ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਵੀਰ ਸਿੰਘ। ਅੱਜ ਤੁਹਾਨੂੰ ਇਹ ਦਿਖਾ ਰਹੇ ਹਾਂ ਕਿ ਸਾਬਕਾ ਫੌਜੀਆਂ ਨੇ ਆਪਣੀ ਕੰਪਨੀ ਦਾ ਜਨਮ ਦਿਹਾੜਾ ਕਿਸ ਤਰ੍ਹਾਂ ਮਨਾਇਆ। ਦੇਖੋ, ਕੰਪਨੀ ਵਿੱਚ ਸਰਵਿਸ ਦੇ ਇੱਕ ਪਾਸੇ ਦੇਖੋ ਭਰਾਵਾਂ ਵਾਲਾ ਪਿਆਰ ਨਜ਼ਰ ਆ ਰਿਹਾ, ਕਿਵੇਂ ਇੱਕ ਦੂਜੇ ਨੂੰ ਬਾਹਾਂ ਮੇਲਾ ਕਰ ਰਹੇ ਨੇ, ਕਿਵੇਂ ਇੱਕ ਦੂਜੇ ਦਾ ਸਵਾਗਤ ਕਰ ਰਹੇ ਨੇ, ਕਿਵੇਂ ਫੈਮਿਲੀ ਰਿਲੇਸ਼ਨ ਬਣਾਏ, ਕਿਵੇਂ ਉਹਨਾਂ ਦਾ ਰਿਸੀਵ ਕੀਤਾ ਜਾ ਰਿਹਾ। ਸਾਬਕਾ ਫੌਜੀ ਅੱਜ ਇਕੱਠੇ ਹੋ ਕੇ ਤੇ ਆਪਣਾ ਪੂਰਾ ਜਸ਼ਨ, ਆਪਣੀ ਕੰਪਨੀ ਦਾ ਜਨਮ ਦਿਨ ਮਨਾ ਰਹੇ ਆ। ਦੇਖੋ ਕਿਵੇਂ ਉਹਨਾਂ ਨੇ ਆ ਕੇ ਇੱਕ ਦੂਜੇ ਦੇ ਵੱਡਿਆਂ ਦੇ ਪੈਰੀਂ ਹੱਥ ਲਗਾਉਣੇ ਤੇ ਆਪਣੇ ਬਰਾਬਰ ਦਿਆਂ ਨੂੰ ਗਲੇ ਮਿਲ ਕੇ ਉਹਨਾਂ ਨੇ ਇੱਕ ਦੂਜੇ ਦਾ ਮਾਣ ਵਧਾਇਆ ਕੰਪਨੀ ਨੂੰ। ਫਿਰ ਉਹਨਾਂ ਨੇ ਸਲਾਮੀ ਦਿੱਤੀ ਸ਼ਹੀਦਾਂ ਨੂੰ। ਸਲਾਮੀ ਦੇ ਨਾਲ ਤੁਸੀਂ ਇਹ ਦੇਖੋ ਵੀ ਕਿਵੇਂ ਸਲੂਟ ਕਰ ਕਰਕੇ ਇੱਕ ਦੂਜੇ ਦੇ ਗਲੇ ਮਿਲ ਰਹੇ ਨੇ। ਦੇਖ ਰਹੇ ਹੋ ਤੁਸੀਂ, ਤੁਹਾਨੂੰ ਸਾਰਾ ਕੁਝ ਨਜ਼ਰ ਆ ਰਿਹਾ ਹੈ, ਕਿਵੇਂ ਇੱਕ ਦੂਜੇ ਨੂੰ ਜੱਫੀਆਂ ਪਾ ਪਾ ਕੇ, ਕਿਵੇਂ ਕੋਲਡ ਡਰਿੰਕ, ਕਿਵੇਂ ਸਭ ਕੁਝ ਉਹਨਾਂ ਨੇ ਵਧੀਆ ਤਰੀਕੇ ਨਾਲ ਰਿਸੀਵ ਕੀਤਾ, ਜਿਸ ਤਰ੍ਹਾਂ ਕਿ ਇੱਕ ਬਰਾਤ ਨੂੰ ਰਿਸੀਵ ਕੀਤਾ ਜਾਂਦਾ। ਦੀਪਕ ਪੈਲਸ ਵਿੱਚ ਇਹ ਸਮਾਗਮ ਕਰਵਾਇਆ ਗਿਆ ਸੀ। ਨਾਲ ਉਹਨਾਂ ਨੇ ਸਭ ਤੋਂ ਪਹਿਲਾਂ ਗੁਰੂ ਮਹਾਰਾਜ
ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਇ ਬ੍ਰਹਮਾ ਬਪੁ ਧਰਾ, ਕਾਲ ਪਾਇ ਸਿਵ ਜੂ ਅਵਤਰਾ। ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟਿ ਤਨ ਜਾਹਿ ਨਿਹਰਿਹੋ, ਤਾ ਕੇ ਤਾਪ ਤਨਕ ਮੋ ਹਰਿਹੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਗੁਰੂ ਜੀ ਕਾ ਖਾਲਸਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਤੀਨੈ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੈ ਅਮਰਦਾਸ, ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ। ਨਾਮ ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਸਿਆ ਰਿਆ, ਤੇਗ ਤੇਗ ਫਤਿਹ ਜਿਤ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੈ ਬੋਲ ਬਾਲੇ। ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨੀ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮਤ ਪੱਗ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਤੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਸਤਿਗੁਰ ਜੀਓ, ਆਪ ਜੀ ਦੇ ਹਜ਼ੂਰ ਅਰਦਾਸਾਂ ਬੇਨਤੀਆਂ ਨੇ। ਸ੍ਰੀ ਚੌਪਈ ਸਾਹਿਬ ਜੀ ਦੇ ਪਾਠ ਕੀਤੇ ਗਏ ਨੇ ਸੰਗਤਾਂ ਵੱਲੋਂ। ਅੱਖਰ ਵਾਧ ਘਾਟ ਭੁੱਲਾਂ ਚੁੱਕਾਂ ਮਾਫ ਕਰਨੀਆਂ, ਕਿਰਪਾ ਕਰਨੀ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨੀ। ਸਤਿਗੁਰ ਜੀਓ, ਕਿਰਪਾ ਕਰਨੀ। ਦੇਸ ਬਾਬਰ ਮੋਹਿ ਤੇ ਹੈ, ਸੁਭ ਕਰਮਨ ਤੇ ਕਬਹੂੰ ਨਾ ਟਰੋ। ਨਾ ਡਰੋ ਸੋ ਕਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਸਤਿਗੁਰ ਜੀ ਕਿਰਪਾ ਕਰੋ। ਇਸ ਨਾਲ ਨੌ ਆਪ ਜੀ ਦੇ ਚਰਨਾਂ ਦੇ ਓਟ ਆਸਰੇ ਲੈਂਦਿਆਂ ਹੋਇਆਂ ਆਪਣੀ ਡਾਇਮੰਡ ਜੁਬਲੀ ਮਨਾਉਣ ਵਾਸਤੇ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲਿਆ ਹੈ। ਇਸੇ ਤਰ੍ਹਾਂ ਹੀ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣੇ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਪਰਿਵਾਰਕ ਪ੍ਰੇਮ ਪਿਆਰ ਇਤਫਾਕ ਬਖਸ਼ਿਸ਼ ਕਰਨਾ। ਸਤਿਗੁਰ ਜੀ ਚੜ੍ਹਦੀ ਕਲਾ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨੀ। ਇਸੇ ਤਰ੍ਹਾਂ ਹੀ ਸੇਵਾ ਤੇ ਸਿਮਰਨ ਕਰਨ ਦਾ ਉੱਦਮ ਤੇ ਬਲ ਬਖਸ਼ੋ, ਹੋਈਆਂ ਭੁੱਲਾਂ ਚੁੱਕਾਂ ਮਾਫ ਕਰੋ। ਸੇਈ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ।
ਕੰਪਨੀ ਦੇ ਜਨਮ ਦਿਨ ਦੇ ਮੁੱਖ ਰੱਖਦੇ ਹੋਏ ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਸਲਾਮੀ ਦਿੱਤੀ ਗਈ। ਸਲਾਮੀ ਵਿੱਚ ਸਭ ਨੇ ਸਲੂਟ ਕੀਤਾ, ਫੁੱਲਾਂ ਦੀ ਵਰਖਾ ਕੀਤੀ, ਫੁੱਲਾਂ ਦੇ ਨਾਲ ਸਲਾਮੀ ਦਿੱਤੀ ਗਈ। ਉਸ ਦੇ ਬਾਅਦ ਦੇ ਵਿੱਚ ਉਹ ਫਿਰ ਇਹਨਾਂ ਨੇ ਸਾਰੇ ਹੀ ਜਿੰਨੇ ਸਾਬਕਾ ਫੌਜੀ ਇੱਥੇ ਪਹੁੰਚੇ ਸੀ, ਸਾਰਿਆਂ ਨੇ ਹੀ ਸਲਾਮੀ ਦਿੱਤੀ। ਸਭ ਨੇ ਆਪਣੇ ਸ਼ਹੀਦਾਂ ਨੂੰ ਯਾਦ ਕੀਤਾ।
ਤੇ ਆਪਣੀ ਕੰਪਨੀ ਨੂੰ ਸਿਰ ਉੱਚਾ ਰੱਖਣ ਦੇ ਲਈ ਉਹਨਾਂ ਨੂੰ ਸਲਾਮੀ ਕਰ ਰਿਹਾ, ਸਲੂਟ ਕਰ ਰਿਹਾ ਉਹਨਾਂ ਨੂੰ। ਸਲੂਟ ਦੇ ਨਾਲ ਨਾਲ ਸਾਬਕਾ ਫੌਜੀਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ, ਉਹ ਦੇਖੋ ਕਿਵੇਂ ਸਲੂਟ ਕਰ ਰਹੇ ਆ, ਬਹੁਤ ਵਧੀਆ ਤਰੀਕੇ ਨਾਲ। ਇਹਨਾਂ ਨੇ ਅਰੇਂਜਮੈਂਟ ਬਹੁਤ ਪਿਆਰਾ ਸੀਗਾ। ਹਰ ਇੱਕ ਪੱਖੋਂ ਉਹਨਾਂ ਨੇ ਆਪਣੀ ਡਿਸਿਪਲਨ ਦਾ ਧਿਆਨ ਰੱਖਿਆ। ਹਰ ਇੱਕ ਪੱਖੋਂ ਅੱਗੇ ਵੱਧ ਚੜ੍ਹ ਕੇ ਇਹ ਸਾਬਕਾ ਫੌਜੀਆਂ ਦੇ ਸਿਰ ਤੇ ਹੀ ਆਪਾਂ ਜ਼ਿੰਦਗੀ ਕੱਢਦੇ ਹਾਂ। ਬਾਰਡਰਾਂ ਉੱਤੇ ਕਿਵੇਂ ਉਹ ਬੈਠੇ ਆ, ਕਿਵੇਂ ਠੰਡਾਂ ਦੇ ਵਿੱਚ, ਕਿਵੇਂ ਤਪਦੀਆਂ ਰੇਤਾਂ ਦੇ ਵਿੱਚ, ਬਾਰਡਰਾਂ ਵਿੱਚ, ਕਦੀ ਪਾਣੀ ਵਿੱਚ, ਕਦੀ ਸੋਕੇ ਵਿੱਚ, ਹਰ ਇੱਕ ਪੱਖੋਂ ਸਾਡੀ ਰੱਖਿਆ ਕਰਦੇ ਆ ਸਾਬਕਾ ਫੌਜੀ। ਫੌਜੀ ਜਦੋਂ ਬਾਰਡਰ ਤੇ ਹੁੰਦੇ ਆ ਤੇ ਅਸੀਂ ਸਕੂਨ ਦੀ ਨੀਂਦ ਸੌਂਦੇ ਆ। ਤੇ ਅੱਗੇ ਤੁਸੀਂ ਇਹ ਦੇਖੋ ਕਿ ਕਿਵੇਂ ਪ੍ਰੋਗਰਾਮ ਉਹਨਾਂ ਨੇ ਚਲਾਇਆ। ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ ਸੀ ਤੇ ਜਗਰਾਉਂ ਵਾਲਿਆਂ ਦਾ ਵੀ ਬਹੁਤ ਵੱਡਾ ਉਪਰਾਲਾ ਸੀ, ਜਿਨ੍ਹਾਂ ਨੇ ਇਹ ਅੱਗੇ ਲੱਗ ਕੇ ਕੰਮ ਨੂੰ ਸਿਰੇ ਚੜ੍ਹਾਇਆ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਕਿ ਕੰਮ ਨੂੰ ਸਿਰੇ ਲਗਾਉਣਾ ਕਿਵੇਂ ਹੁੰਦਾ, ਬਹੁਤ ਔਖੀ ਗੱਲ। ਆਪਾਂ ਉਹਨਾਂ ਨਾਲ ਹੁਣ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਦੇ ਹਾਂ ਕੀ ਕੁਛ ਉਹਨਾਂ ਦੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਲਕੀਤ ਸਿੰਘ ਜੀ।
ਅੱਜ ਤੁਸੀਂ ਰਹੇ ਹੋ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਉਹ ਜੀ ਪਹਿਲਾਂ ਕੰਪਨੀਆਂ ਹੁੰਦੀ, ਇੰਡੀਪੈਂਡੈਂਟ ਕੰਪਨੀਆਂ ਹੁੰਦੀਆਂ ਸੀ ਤੇ 1965 ਦੀ ਲੜਾਈ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ, ਲਾਹੌਰ ਸੈਕਟਰ ਦੇ ਵਿੱਚ ਲੜੀ ਗਈ ਆ। ਉਸ ਤੋਂ ਬਾਅਦ ਯੂਨਿਟ ਇੱਧਰ ਆ ਗਈ ਹੀਰਾ ਨਗਰ। ਹੀਰਾ ਨਗਰ ਤੋਂ ਬਾਅਦ ਫਿਰ ਇਹ ਚਲੇ ਗਏ ਜੰਮੂ ਤੋਂ 7 ਕਿਲੋਮੀਟਰ ਅੱਗੇ ਨਗਰੋਟਾ। ਨਗਰੋਟੇ ਤੋਂ ਮੂਵ ਕਰਕੇ ਉਹ ਕੱਚਾ ਰਸਤਾ ਹੁੰਦਾ ਸੀ ਲੇਹ ਨੂੰ, ਉੱਥੋਂ ਕੱਚੇ ਰਸਤੇ ਚਲੇ ਗਏ, ਉਹ ਸਿੰਗਲ ਰਸਤਾ ਹੁੰਦਾ ਸੀ। ਲੇਹ ਪਹੁੰਚੇ। ਲੇਹ ਪਹੁੰਚਣ ਤੋਂ ਬਾਅਦ ਇਹ ਫਿਰ 1 ਦਸੰਬਰ 1966 ਨੂੰ ਇਹ ਰੈਜੀਮੈਂਟ ਬਣੀ ਆ, ਜਿਹਦਾ ਨਾਮ ਪਹਿਲਾਂ AER ਸੀ, ਆਰਮੀ ਇੰਜੀਨੀਅਰ ਰੈਜੀਮੈਂਟ ਸੀ। ਉਸ ਤੋਂ ਬਾਅਦ ਇੰਜੀਨੀਅਰ ਰੈਜੀਮੈਂਟ ਬਣੀ। ਉੱਥੇ 181 ਕੰਸਟਰਕਸ਼ਨ ਕੰਪਨੀ ਸੀ, ਜੋ ਪਹਿਲਾਂ ਹੀ ਉੱਥੇ ਸੀਗੀ। ਉਹਨੇ MH, ਜਿਹਨੂੰ GH ਕਹਿੰਦੇ ਸੀ, ਜਨਰਲ ਹਸਪੀਟਲ ਬਣਾਇਆ, ਏਅਰ ਫੋਰਸ ਏਅਰਫੀਲਡ ਬਣਾਇਆ। ਉਸ ਤੋਂ ਬਾਅਦ ਵਾਟਰ ਸਪਲਾਈ, ਡਿੱਬ 'ਚ ਵਾਟਰ ਸਪਲਾਈ ਦਾ ਕੰਮ 31 ਫੀਲਡ ਕੰਪਨੀ ਨੇ ਕੀਤਾ। ਹਰ ਪੂਰੇ ਡਿੱਬ 'ਚ ਪਾਣੀ ਪਹੁੰਚਾਇਆ।
ਤੇ ਜਿਹੜੇ ਅੱਜ ਤੁਸੀਂ ਦਿਨ ਮਨਾ ਰਹੇ ਹੋ, ਇਹ ਕਿੰਨਵਾਂ ਦਿਨ ਮਨਾਇਆ ਜਾ ਰਿਹਾ?
ਇਹ 60ਵਾਂ ਦਿਨ ਮਨਾਇਆ ਜਾ ਰਿਹਾ। 60 ਸਾਲ।
60 ਸਾਲ ਹੋ ਗਏ ਪੂਰੇ?
60 ਸਾਲ ਹੋ ਗਏ ਪੂਰੇ।
ਇਹ ਤੁਹਾਡੀ ਰੈਜੀਮੈਂਟ ਦਾ ਕੰਮ ਸੀਗਾ ਪੁਲ ਬਣਾਉਣਾ।
ਮੈਨ ਫੀਲਡ ਲਾਉਣੇ।
ਜੀ।
ਠੀਕ ਹੈ ਜੀ। ਤੇ ਹੋਰ ਕੋਈ ਵੀ ਪ੍ਰੋਜੈਕਟ ਮਿਲਦਾ ਸੀ, ਉਹ ਇਹ ਯੂਨਿਟ ਨੂੰ, ਕੰਪਨੀ ਨੂੰ, ਰੈਜੀਮੈਂਟ ਨੂੰ ਮਿਲਦਾ ਸੀ। ਉਹਦੇ ਵਿੱਚੋਂ ਕੰਪਨੀਆਂ ਨੂੰ ਫਿਰ ਪ੍ਰੋਜੈਕਟ ਦਿੱਤਾ ਜਾਂਦਾ ਸੀ।
ਸਰ ਜੀ, ਇੱਕ ਗੱਲ ਅਸੀਂ ਬਹੁਤ ਵਧੀਆ ਨੋਟ ਕੀਤੀ ਆ ਅੱਜ ਵੀ ਐਕਸ ਸਰਵਿਸਮੈਨਾਂ ਵਿੱਚ ਪਿਆਰ ਬਹੁਤ ਆ।
ਹਾਂਜੀ।
ਕੀ ਤੁਹਾਡਾ ਹਮੇਸ਼ਾ ਇਸ ਤਰ੍ਹਾਂ ਪਿਆਰ ਬਣਿਆ ਰਹਿੰਦਾ?
ਹਾਂਜੀ, ਹਰ ਸਾਲ ਜੀ, ਅਸੀਂ ਇਸ ਤਰ੍ਹਾਂ ਆਪਣੇ ਪਿਆਰ ਨੂੰ ਕਾਇਮ ਰੱਖਣ ਵਾਸਤੇ, ਆਪਣੇ ਪੁਰਾਣੇ ਜ਼ਮਾਨੇ ਨੂੰ ਯਾਦ ਕਰਨ ਵਾਸਤੇ ਅਸੀਂ ਇਕੱਠੇ ਹੁੰਦੇ ਹਾਂ ਇੱਥੇ ਜਗਰਾਉਂ ਤਹਿਸੀਲ ਦੇ ਵਿੱਚ।
ਹਰ ਸਾਲ ਇਸ ਤਰ੍ਹਾਂ ਮਨਾਉਂਦੇ ਆ ਜੀ।
ਇੱਥੇ ਹੀ ਦਿਨ ਮਨਾਇਆ ਜਾਂਦਾ ਹੈ। ਅੱਜ ਸਾਡਾ 60ਵਾਂ ਦਿਨ ਜਿਹਨੂੰ ਡਾਇਮੰਡ ਜੁਬਲੀ ਕਹਿੰਦੇ ਅਸੀਂ, ਉਹ ਡਾਇਮੰਡ ਜੁਬਲੀ ਮਨਾ ਰਹੇ ਹਾਂ। ਸਾਡੇ ਸਾਰੇ ਇਕੱਠੇ ਹੋ ਕੇ ਪਿਆਰ ਇੱਕ ਦੂਜੇ ਦੇ ਦੁੱਖ ਸੁੱਖ ਸਾਂਝਾ ਕਰਦੇ ਆ, ਇੱਥੇ ਆ ਕੇ ਮਨਾਇਆ ਜਾਂਦਾ ਜੀ, ਪਿਆਰ ਨਾਲ ਮਿਲਦੇ ਆ ਜੀ।
ਇਹ ਇਕੱਲੇ ਜਗਰਾਉਂ 'ਚ ਮਨਾਉਂਦੇ ਜਾਂ ਮਤਲਬ ਹੋਰ ਵੀ ਕਿਸੇ ਬਾਹਰ ਇਲਾਕੇ 'ਚ ਮਨਾਇਆ ਜਾਂਦਾ?
ਇਹ ਜਗਰਾਉਂ ਸਾਡਾ ਸੈਂਟਰ ਪੈਂਦਾ ਜੀ, ਸਾਰੇ ਪਾਸੇ ਦਾ ਪੰਜਾਬ ਦਾ ਪੂਰਾ ਸੈਂਟਰ ਹੈ ਜੀ ਜਗਰਾਉਂ, ਤਾਂ ਕਿ ਦੂਰੋਂ ਆਉਣ ਵਾਲੇ ਕਿਸੇ ਨੂੰ ਤਕਲੀਫ ਨਾ ਹੋਵੇ। ਹਿਮਾਚਲ 'ਚ ਵੀ ਆਉਂਦੇ ਆ, ਹਰਿਆਣੇ 'ਚ ਵੀ ਆਉਂਦੇ ਆ, ਯੂਪੀ 'ਚ ਵੀ ਆਉਂਦੇ ਆ, ਸਾਰੇ ਆਉਣ ਇੱਥੋਂ ਆਉਂਦੇ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੀ ਰੈਜੀਮੈਂਟ ਦੇ ਬੰਦਿਆਂ ਨੂੰ?
ਰੈਜੀਮੈਂਟ ਹਮੇਸ਼ਾ ਹੌਸਲਾ ਬੁਲੰਦ, ਉਹਨਾਂ ਦਾ ਹੌਸਲਾ ਬੁਲੰਦ ਰਹੇ, ਹਮੇਸ਼ਾ ਖੁਸ਼ ਰਹਿਣ। ਸਾਡੇ ਪੰਜਾਬ ਨੂੰ ਦੇਖ ਕੇ ਹੋਰ ਵੀ ਹੌਸਲਾ ਉਹਨਾਂ ਨੂੰ ਮਿਲੇ, ਤਾਂ ਕਿ ਅੱਗੇ ਵਾਸਤੇ ਆਉਣ ਵਾਲੇ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਸਾਡੇ ਨੂੰ ਯਾਦ ਕੀਤਾ ਜਾਂਦਾ ਜੀ।
ਸਾਡੀ ਰੈਜੀਮੈਂਟ ਜਿਹੜੀ ਆ, ਜਦੋਂ ਤੋਂ ਅਸੀਂ ਰੈਜੀਮੈਂਟ ਦੇ ਵਿੱਚ ਆਏ, ਉਦੋਂ ਤੋਂ ਲੈ ਕੇ ਸਾਡੇ ਬਜ਼ੁਰਗਾਂ ਨੇ ਸਾਨੂੰ ਬੜਾ ਕੁਝ ਸਿਖਾਇਆ। ਸਿਖਾ ਕੇ ਅਸੀਂ 20-20, 25-25, 30-30 ਸਾਲ ਨੌਕਰੀ ਕਰਕੇ ਜਦੋਂ ਦੇ ਇੱਥੇ ਆਏ ਆ, ਸਾਡਾ ਪਹਿਲਾਂ ਨਾਲੋਂ ਵੀ ਪਿਆਰ ਵੱਧ ਗਿਆ। ਉੱਥੇ ਅਸੀਂ ਇਕੱਠੇ ਰਹਿੰਦੇ ਸੀ ਤੇ ਸਾਡਾ ਆਪਸ ਵਿੱਚ ਕੰਮ ਦੇ ਰੁਝੇਵੇਂ ਜ਼ਿਆਦਾ ਸੀ। ਇੱਥੇ ਆ ਕੇ ਬੰਦਾ ਬੇਸ਼ੱਕ ਘਰੇਲੂ ਕੰਮਾਂ ਦੇ ਵਿੱਚ ਜਿੰਨਾ ਮਰਜ਼ੀ ਬਿਜੀ ਹੋਵੇ, ਪਰ ਹਰੇਕ ਰਾਈਜ਼ਿੰਗ ਡੇ ਦੇ ਟਾਈਮ ਅਸੀਂ ਇੱਕ ਦਿਨ ਮੁਕੱਰਰ ਕਰਕੇ ਜਗਰਾਉਂ ਦੇ ਵਿੱਚ ਮਨਾਉਂਦੇ ਆ। ਇਹ ਮਨਾਉਣ ਵਾਲੀ ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ। ਜਿਹੜੀ ਇੱਥੋਂ ਦੀ ਕਮੇਟੀ ਆ, ਕਮੇਟੀ ਸਾਰਿਆਂ ਨੂੰ ਮੈਸੇਜ ਦੇ ਕੇ ਇਕੱਠਾ ਕਰਦੀ ਆ ਤੇ ਜ਼ਿਆਦਾ ਤੋਂ ਜ਼ਿਆਦਾ ਰੈਜੀਮੈਂਟ ਦੇ ਜਿੰਨੇ ਵੀ ਆ, ਸਾਰੇ ਬੰਦਿਆਂ ਨੂੰ ਅਸੀਂ ਕਹਿੰਦੇ ਆ ਵੀ ਜ਼ਿਆਦਾ ਤੋਂ ਜ਼ਿਆਦਾ ਆਓ। ਹਰੇਕ ਸਾਲ ਦੀ ਤਰ੍ਹਾਂ ਅਸੀਂ ਅਲੱਗ-ਅਲੱਗ ਤਰੀਕੇ ਦੇ ਨਾਲ ਇਹਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਨਵੀਂ ਪਨੀਰੀ ਆ, ਜਿਹੜੇ ਨਵੇਂ ਪੈਨਸ਼ਨਰ ਆ ਰਹੇ ਆ, ਉਹ ਹਜੇ ਇੰਨਾ ਇੰਟਰਸਟ ਨਹੀਂ ਲੈ ਰਹੇ। ਜਿਹੜੇ ਪੁਰਾਣੇ ਆ, ਪੁਰਾਣੇ ਲੋਕਾਂ ਦੇ ਵਿੱਚ ਅੱਜ ਵੀ ਬਹੁਤ ਪਿਆਰ, ਭਾਵਨਾ ਤੇ ਸਤਿਕਾਰ ਹੈ ਤੇ ਉਹ ਸਾਡੇ ਨਾਲ ਬਾਰ-ਬਾਰ ਆਉਂਦੇ ਆ, ਮੇਲ ਮਿਲਾਪ ਕਰਦੇ ਆ ਤੇ ਅਸੀਂ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਇਕੱਠੇ ਹੁੰਦੇ ਆ। ਜਿਸ ਤਰ੍ਹਾਂ ਕਿ ਨਾਲ ਦੇ ਜ਼ਿਲ੍ਹੇ ਦੇ ਵਿੱਚ ਸਾਡੇ ਸ਼ਹੀਦ ਹੌਲਦਾਰ ਜਗਦੇਵ ਸਿੰਘ ਆ, ਅਸੀਂ ਉਹਨਾਂ ਦੀ ਬਰਸੀ ਮਨਾਉਂਦੇ ਆ, ਉੱਥੇ ਜਾਂਦੇ ਆ। ਉੱਥੇ ਵੀ ਸਾਡੀ ਰੈਜੀਮੈਂਟ ਤੋਂ ਬਹੁਤ ਜ਼ਿਆਦਾ ਨੁਮਾਇੰਦੇ ਆਉਂਦੇ ਆ, ਔਨ ਡਿਊਟੀ ਵਾਲੇ ਵੀ ਆਉਂਦੇ ਆ, ਅਫਸਰ ਸਾਹਿਬਾਨ, ਸੂਬੇਦਾਰ ਮੇਜਰ ਜਾਂ ਕੋਈ ਵੀ, ਉਹ ਉੱਥੋਂ ਨਿਯੁਕਤ ਕਰਕੇ ਭੇਜੇ ਜਾਂਦੇ ਆ, ਉਹ ਟੀਮ ਆਉਂਦੀ ਆ। ਅਸੀਂ ਹਮੇਸ਼ਾ ਚਾਹੁੰਦੇ ਆ ਵੀ ਸਾਡੇ ਜਿੰਨੇ ਸਾਬਕਾ ਫੌਜੀ ਆ, ਹਮੇਸ਼ਾ ਇਹ 1267 ਇੰਜੀਨੀਅਰ ਰੈਜੀਮੈਂਟ ਦੇ ਜਿੰਨੇ ਵੀ ਆ, ਸਾਰੇ ਇਕੱਠੇ ਹੋਣ। ਹਮੇਸ਼ਾ ਅਸੀਂ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਆ, ਜਿਹੜਾ ਕਿ ਜਦੋਂ ਆਪਾਂ ਆ ਕੇ ਪਰਿਵਾਰ ਦੇ ਵਿੱਚ ਵਿਚਰਦੇ ਆ, ਇਹ ਜਿਹੜਾ ਸਾਡਾ ਪਰਿਵਾਰ ਪੁਰਾਣਾ, ਜਿਹਦੇ ਵਿੱਚ ਅਸੀਂ ਬਚਪਨ ਤਾਂ 18-18 ਸਾਲ ਹੀ ਗੁਜ਼ਾਰਿਆ, ਉਹਦੇ ਵਿੱਚ ਸਾਨੂੰ ਕੋਈ ਇੰਨੀ ਅਕਲ ਬੁੱਧ ਨਹੀਂ ਸੀ ਹੁੰਦੀ। ਜਦੋਂ ਅਸੀਂ ਫੌਜ ਦੇ ਵਿੱਚ ਇਹਨਾਂ ਬਜ਼ੁਰਗਾਂ ਦੇ ਵਿੱਚ ਆਏ, ਇਹਨਾਂ ਨੇ ਸਾਨੂੰ ਬਹੁਤ ਲੰਬਾ ਸਮਾਂ ਰੱਖ ਕੇ ਸਿਖਾਇਆ। ਸਾਡਾ ਸਭ ਤੋਂ ਜ਼ਿਆਦਾ ਤੇ ਜ਼ਰੂਰੀ ਜਿਹੜੀ ਜ਼ਿੰਦਗੀ ਆ, ਸਭ ਤੋਂ ਜ਼ਿਆਦਾ ਮੇਨ ਸਾਡਾ ਪਿਆਰ ਆ ਭਰਾਵਾਂ ਦਾ, ਮਾਂ ਪਿਓ ਵਾਲਾ, ਭੈਣਾਂ ਭਰਾਵਾਂ ਦਾ, ਸਭ ਤੋਂ ਜ਼ਿਆਦਾ ਇਹਨਾਂ ਦੇ ਵਿੱਚ ਵਿਚਰੇ ਹੋਏ ਆ। ਸਾਨੂੰ ਉਹ ਦਿਨ ਅੱਜ ਵੀ ਯਾਦ ਆਉਂਦੇ ਆ ਜਿਹੜੇ ਅਸੀਂ 20-25 ਸਾਲ ਇਕੱਠੇ ਰਹਿ ਕੇ ਇਹਨਾਂ ਦੇ ਨਾਲ ਹੱਸ ਕੇ ਖੇਡ ਕੇ ਗੁਜ਼ਾਰੇ ਆ।
ਹਰੇਕ ਦੁੱਖ ਸੁੱਖ ਦੇ ਵਿੱਚ, ਚੰਗੇ ਮਾੜੇ ਟਾਈਮ ਦੇ ਵਿੱਚ, ਛੁੱਟੀ ਦੇ ਵਿੱਚ, ਹਰੇਕ ਜਗ੍ਹਾ ਅਸੀਂ ਅੱਜ ਵੀ ਇਹਨਾਂ ਨੂੰ ਯਾਦ ਕਰਦੇ ਹਾਂ।
ਕੀ ਇਸ ਟਾਈਮ ਤੁਹਾਡੇ ਨਾਲ ਤੁਹਾਡਾ ਸੀਨੀਅਰ ਹੈਗੇ ਵਿੱਚ?
ਸਾਡੇ ਸੀਨੀਅਰ ਆ, ਸਭ ਤੋਂ ਬਜ਼ੁਰਗ ਇਹ ਬੈਠੇ ਆ, ਸਾਡੇ ਆਨਰਰੀ ਕੈਪਟਨ ਸੂਬੇਦਾਰ ਕਮਾਂਡ ਕਰਕੇ ਆ। ਬਾਕੀ ਇਹ ਜਿਹੜੇ ਸਾਡੇ ਆ, ਇਹ ਜਿੰਨੇ ਵੀ ਬਜ਼ੁਰਗ ਆ ਸਾਡੇ ਸੀਨੀਅਰ ਆ, ਜਿਹੜੇ ਸਾਡੇ ਤੋਂ ਸਾਲ ਵੀ ਪਹਿਲਾਂ ਆਏ ਉਹ ਸਾਡੇ ਸਾਹਿਬ ਆ, ਸਾਰੇ ਸੀਨੀਅਰ ਆ ਉਹ। ਤੇ ਅਸੀਂ ਉਹਨਾਂ ਨੂੰ ਯਾਦ ਕਰਦੇ ਆ, ਉਹਨਾਂ ਤੋਂ ਹੀ ਸਿੱਖਿਆ ਲੈ ਕੇ ਅਸੀਂ ਅੱਗੇ ਕੁਝ ਹੋਰ ਕਰਨਾ ਚਾਹੁੰਦੇ ਹਾਂ।
ਅੱਜ ਤੁਸੀਂ ਆਪਣੀ ਰੈਜੀਮੈਂਟ ਦੇ ਲਈ ਅਰਦਾਸ ਕਰਵਾਈ ਆ, ਕੀ ਹਰ ਵਾਰ ਇਸ ਤਰ੍ਹਾਂ ਕਰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਹਿਲਾਂ ਤੋਂ ਪਤਾ ਹੈ ਕਿ ਹਰ ਸਾਲ ਅਰਦਾਸ ਹੁੰਦੀ ਹੈ ਰੈਜੀਮੈਂਟ ਦੀ ਚੜ੍ਹਦੀ ਕਲਾ ਲਈ ਅਤੇ ਜੋ ਵੈਟਰਨ ਹੈ, ਜੋ ਰਿਟਾਇਰ ਪਰਿਵਾਰ ਹੈ, ਉਹਨਾਂ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ ਲਈ। ਹਰ ਸਾਲ ਇਹ ਜੋ ਰੈਜਿੰਗ ਡੇ ਸਾਡਾ 1 ਦਸੰਬਰ ਨੂੰ ਰੈਜੀਮੈਂਟ ਦਾ ਮਨਾਇਆ ਜਾਂਦਾ ਹੈ। ਦੋਸਤਾਂ ਇੰਜੀਨੀਅਰ ਰੈਜੀਮੈਂਟ ਹਮੇਸ਼ਾ ਉਹਨਾਂ ਪਰਿਵਾਰ ਹਰ ਸਾਲ ਇਸ ਕਰਕੇ ਅੱਗੇ ਪਿੱਛੇ ਮਨਾਉਂਦਾ ਹੈ ਕਿਉਂਕਿ 1 ਦਸੰਬਰ ਨੂੰ ਅਸੀਂ ਯੂਨਿਟ ਦੇ ਵਿੱਚ ਜਾਣਾ ਹੁੰਦਾ ਹੈ, ਰੈਜੀਮੈਂਟ ਵਿੱਚ ਜਾਣਾ ਹੁੰਦਾ ਹੈ, ਉੱਥੇ ਵੀ ਮਨਾਉਣਾ ਹੁੰਦਾ ਹੈ। ਇਸ ਕਰਕੇ ਅਸੀਂ ਹਰ ਸਾਲ ਇਹ ਜੋ ਟਾਈਮ ਆ ਸਾਡਾ ਰੈਜੀਮੈਂਟ ਦਾ, ਇਹ ਅਸੀਂ 1 ਤਰੀਕ ਤੋਂ ਬਾਅਦ ਜਾਂ 1 ਤਰੀਕ ਦਸੰਬਰ ਤੋਂ ਪਹਿਲਾਂ ਮਨਾ ਲੈਂਦੇ ਹਾਂ।
ਤੁਹਾਡੇ ਵਿੱਚ ਕੋਈ ਤੁਹਾਡਾ ਕਮਾਂਡਰ ਕੋਈ ਆਉਂਦਾ ਜਿਹੜਾ ਮਤਲਬ ਇਸ ਟਾਈਮ ਔਨ ਡਿਊਟੀ ਹੋਵੇ, ਕੋਈ ਸੀਨੀਅਰ?
ਹਾਂਜੀ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ੍ਹ ਪਰਸੋਂ ਵੀ ਮੇਰੀ ਯੂਨਿਟ ਵਿੱਚ ਗੱਲ ਹੋਈ ਹੈ, ਕਿਉਂਕਿ ਇਸ ਯੂਨਿਟ ਜੋ ਹੈ ਐਕਸਰਸਾਈਜ਼ ਤੇ ਹੈ, ਹੋ ਸਕਦਾ ਥੋੜ੍ਹੀ ਦੇਰ ਬਾਅਦ ਇੱਥੇ ਪਹੁੰਚ ਜਾਣਗੇ, ਕਿਉਂਕਿ ਦੂਰ ਤੋਂ ਆਉਣਾ, ਬੀਕਾਨੇਰ ਤੋਂ ਕੁਛ ਨਾ ਕੁਛ ਨੁਮਾਇੰਦੇ ਸਾਡੇ ਆ ਰਹੇ ਆ, ਸੀਨੀਅਰ ਹੌਲਦਾਰ ਆ ਰਹੇ ਆ। ਤੇ ਬਾਕੀ ਆਪਾਂ ਨੂੰ ਪਤਾ ਹੀ ਹੈ ਸਾਰਾ ਕਿ ਯੂਨਿਟ ਦੇ ਵਿੱਚ ਅੱਜ ਕੱਲ੍ਹ ਹਾਲਾਤ ਕਿਹੋ ਜਿਹੇ ਨੇ ਦੇਸ਼ ਦੇ, ਉੱਥੋਂ ਆਉਣਾ ਬੜਾ ਮੁਸ਼ਕਲ ਹੁੰਦਾ। ਪਰ ਜਦੋਂ ਅਸੀਂ ਸ਼ਹੀਦ ਜਗਦੇਵ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਆ, ਉਦੋਂ ਯੂਨਿਟ ਤੋਂ ਬਹੁਤ ਉਤਸ਼ਾਹ ਨਾਲ ਸਾਡੇ ਜਵਾਨ ਆਉਂਦੇ ਨੇ।
ਸਮਾਗਮ ਇਹ ਕਰਨ ਲੱਗੇ ਆ ਜਿਹੜਾ ਆਪਣੀ ਯੂਨਿਟ ਦਾ, ਇਹਦੇ ਵਿੱਚ ਤੁਹਾਡੀ ਕਮਾਂਡਿੰਗ ਹੁਣ ਇਸ ਟਾਈਮ ਇਸ ਪ੍ਰੋਗਰਾਮ ਦੀ ਕੌਣ ਕਰਦਾ ਹੁੰਦਾ ਜੀ?
ਮੈਂ ਸਭ ਤੋਂ ਪਹਿਲਾਂ ਦੱਸ ਦੇਵਾਂ ਕਿ 2017 ਦੇ ਵਿੱਚ ਅਸੀਂ ਗੋਲਡਨ ਜੁਬਲੀ ਮਨਾਈ ਸੀ ਜਲੰਧਰ ਯੂਨਿਟ ਨੇ। ਅਸੀਂ ਸਾਰੇ ਹੀ ਪਰਿਵਾਰ ਉੱਥੇ ਗਏ ਸੀ। ਉਹ ਤੋਂ ਪਹਿਲਾਂ ਸਾਡਾ WhatsApp group ਨਹੀਂ ਹੁੰਦਾ ਸੀ ਤੇ ਰਾਤ ਨੂੰ ਸੇਵਾ ਮਿਲੀ, ਅਸੀਂ WhatsApp group ਬਣਾਇਆ ਦੋਸਤਾਂ ਰੈਜੀਮੈਂਟ ਦਾ। ਉਹਦੇ ਵਿੱਚ ਸਾਡੇ ਵਿੱਚ ਬਹੁਤ ਹੀ ਜੋ ਘੱਟੋ ਘੱਟ 350 ਜਵਾਨ ਜੋ ਉੱਥੇ ਐਡ ਹੈ। ਤੇ ਸਭ ਤੋਂ ਮੈਂ ਧੰਨਵਾਦ ਕਰਾਂਗਾ ਸਾਡੇ ਸੈਪਰ ਮਲਕੀਤ ਸਿੰਘ ਚੀਮਾ, ਜਿਨ੍ਹਾਂ ਨੇ ਯੂਨਿਟ ਨੂੰ ਖੜ੍ਹਾ ਕੀਤਾ ਹੈ। ਇਹ ਸਾਡਾ ਬਹੁਤ ਸਹਿਯੋਗ ਦੇ ਰਹੇ ਹਨ। ਔਰ ਕੈਪਟਨ ਦਰਸ਼ਨ ਸਿੰਘ, ਜੋ ਅਸੀਂ ਲੋਕਲ ਹਾਂ ਇੱਥੇ ਜਗਰਾਉਂ ਕਰਕੇ, ਇਸੇ ਕਰਕੇ ਜੋ ਜਗਰਾਉਂ ਪੈਂਦਾ ਹੈ, ਇੱਥੇ ਪੰਜਾਬ ਦੇ ਸੈਂਟਰ 'ਚ ਪੈਂਦਾ ਹੈ, ਇਸੇ ਕਰਕੇ ਅਸੀਂ ਇੱਥੇ ਜੋ ਰੈਜਿੰਗ ਡੇ ਮਨਾਉਂਦੇ ਹਾਂ।
ਹੁਣ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਦੇ ਚਾਹ ਪਾਣੀ ਦਾ ਅਰੇਂਜਮੈਂਟ ਕੀਤਾ ਹੋਇਆ ਵਧੀਆ ਤਰੀਕੇ ਨਾਲ। ਉਹਨਾਂ ਦੇ ਸਨੈਕਸ ਵਗੈਰਾ, ਸਵੀਟਸ ਵਗੈਰਾ, ਬਰਫੀ ਹੋਈ, ਗੁਲਾਬ ਜਾਮਣੂ ਵਗੈਰਾ, ਸਭ ਕੁਝ ਚੱਲ ਰਿਹਾ। ਚਲੋ, ਇਹ ਸਭ ਕੁਝ ਕੈਮਰੇ ਦੀ ਅੱਖ ਦੇ ਵਿੱਚ ਕੈਦ ਹੋਇਆ ਹੈ, ਕੈਮਰੇ 'ਚ ਕੈਪਚਰ ਕੀਤਾ ਗਿਆ। ਕੈਮਰੇ ਵਿੱਚ ਇਹ ਦਿਖਾਇਆ ਜਾ ਰਿਹਾ ਕਿ ਬਾਕੀ ਕੰਪਨੀਆਂ ਨੂੰ ਵੀ ਇਹ ਸੇਧ ਮਿਲ ਜਾਏ ਕਿ ਐਕਸ ਸਰਵਿਸਮੈਨ ਤਾਂ ਬਹੁਤ ਆ, ਹੋਰ ਵੀ ਅਰੇਂਜਮੈਂਟ ਹੁੰਦੀਆਂ, ਪਰ ਉਹ ਕਦੀ ਨਹੀਂ ਇਹ ਦਿਨ ਮਨਾਉਂਦੇ ਆਪਣੀ ਕੰਪਨੀ ਦਾ। ਇਹ ਇੱਕ ਵੱਖਰੀ ਹੀ ਇਹਨਾਂ ਨੇ ਆਪਣੀ ਸਟਾਈਲ, ਵੱਖਰਾ ਹੀ ਅੰਦਾਜ਼ ਦਿਖਾਇਆ। ਫਿਰ ਇਹਨਾਂ ਨੇ ਆਪਣੇ ਹਰ ਇੱਕ ਨੁਮਾਇੰਦੇ ਨੂੰ ਸਨਮਾਨ ਵੀ ਦਿੱਤਾ। ਸਨਮਾਨ ਚਿੰਨ੍ਹ ਦੇ ਕੇ ਉਹਨਾਂ ਦਾ ਮਾਣ ਵਧਾਉਂਦੇ ਆ, ਮਾਣ ਵਧਾਉਂਦੇ ਆ ਹਰ ਇੱਕ ਵੱਲੋਂ। ਦੇਖੋ ਤੁਸੀਂ, ਵਧੀਆ ਤਰੀਕੇ ਨਾਲ ਖਾਣ ਪੀਣ ਦਾ ਪੂਰਾ ਵਧੀਆ ਅਰੇਂਜਮੈਂਟ ਕੀਤਾ ਗਿਆ ਸੀ। ਦੀਪਕ ਪੈਲਸ ਵਾਲਿਆਂ ਦੀ ਵੀ ਬੜੀ ਬੜੀ ਪ੍ਰਸ਼ੰਸਾ ਹੈ ਕਿ ਦੀਪਕ ਪੈਲਸ ਦਾ ਨਾਮ ਚੱਲਦਾ ਹੈ ਕਿ ਉਹਨਾਂ ਨੇ ਤਾਂ ਆਪਣੇ ਲਈ ਕਰਨਾ ਹੁੰਦਾ ਸਾਰਾ ਕੁਛ। ਆਪਣੇ ਹੋਟਲ ਦੇ ਸ਼ਾਨੋ ਸ਼ੌਕਤ ਨੂੰ ਮੱਦੇਨਜ਼ਰ ਵੀ ਰੱਖਦੇ ਆ। ਦੀਪਕ ਪੈਲਸ ਵਾਲੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਆ, ਲੇਕਿਨ ਜਿਹੜੇ ਸਾਬਕਾ ਫੌਜੀਆਂ ਨੇ ਕੰਮ ਕੀਤਾ, ਆਪਣੀ ਕੰਪਨੀ ਦਾ ਜਨਮ ਦਿਨ ਮਨਾਇਆ, ਉਹ ਇੱਕ ਵੱਖਰੀ ਸ਼ਾਨ ਸੀ, ਵੱਖਰੀ ਟੌਰ ਸੀ, ਵੱਖਰੀ ਪਹਿਚਾਣ ਸੀ ਉਹਨਾਂ ਦੀ। ਫਿਰ ਆਪਣੇ ਇੱਕ ਇਹਨਾਂ ਦੇ
ਆਪਣੇ ਰਿਟਾਇਰ ਸਾਹਿਬਾਨ ਨੂੰ ਮੌਕਾ ਨਹੀਂ ਮਿਲਿਆ, ਅਸੀਂ ਸੁਭਾਗੇ ਆ।
ਇਹਨਾਂ ਦੇ ਪੰਜਾਬ ਵਾਲਿਆਂ ਨੂੰ। ਮਹਿੰਦਰ ਕੁਮਾਰ ਜੀ, ਕੁਲਵਿੰਦਰ ਸਿੰਘ ਸਾਹਿਬ, ਸੁਖਵਿੰਦਰ ਸਿੰਘ ਸਾਹਿਬ। ਹਾਂਜੀ, ਪਿੱਛੇ ਰੱਖ ਲਓ, ਪਿੱਛੇ ਰੱਖ ਲਓ, ਇੱਥੇ ਇੱਥੇ ਖੜੇ ਰਹੋ, ਇੱਥੇ ਖੜੇ ਰਹੋ, ਪਿੱਛੇ ਰੱਖ ਲਓ। ਹਾਂਜੀ, ਕੈਪਟਨ ਜਸਪਾਲ ਸਿੰਘ ਸਾਹਿਬ ਇੱਧਰ, ਪਰਮਵੀਰ ਸਿੰਘ, ਮਲਕੀਤ ਸਿੰਘ ਚੀਮਾ ਸਾਹਿਬ ਤੇ ਸੋਤਾ ਇਕੱਠੇ ਹੀ ਲੈ ਲੈਣੇ ਸੀ ਦੋਨੇ। ਸਨਮਾਨ ਲੈਣਾ ਪੈਣਾ। ਹਾਂਜੀ,
ਬੋਲੋ ਜੀ ਨਾਲ।
ਮੈਂ ਵੀ ਫੋਟੋ ਲਾ ਨਾਲ, ਮੈਂ ਵੀ ਆ ਰਿਹਾ, ਮੈਨੂੰ ਵੀ ਆ ਰਿਹਾ। ਇੱਕ ਮਿੰਟ। ਹਾਂਜੀ, ਪਿੰਡ ਕੋਹਾੜ ਤੋਂ ਭੇਜੇ ਗਏ ਨੇ ਇੱਕ ਦੋ।
ਹਮੇਸ਼ਾ ਦਿਨ ਯਾਦ ਰੱਖਣਾ ਚਾਹੀਦਾ ਹੈ। ਰੈਜੀਮੈਂਟ ਨੇ ਸਾਨੂੰ ਬਹੁਤ ਕੁਝ ਦਿੱਤਾ ਵਾ। ਜੇ ਆਪਾਂ ਰੈਜੀਮੈਂਟ ਨੂੰ ਭੁੱਲ ਜਾਵਾਂਗੇ ਤਾਂ ਇਹ ਕੰਮ ਕਦੇ ਵੀ ਨਹੀਂ ਹੋਣਗੇ।
ਆਪਾਂ ਅੱਜ ਮੁਕਾਮ ਤੇ ਪਹੁੰਚੇ ਆ। ਸਾਨੂੰ ਪ੍ਰਮਾਤਮਾ ਨੇ, ਬਟਾਲੀਅਨ ਨੇ, ਰੈਜੀਮੈਂਟ ਨੇ ਸਭ ਕੁਝ ਦਿੱਤਾ ਵਾ। ਸਾਡੇ ਬੱਚੇ ਛੱਡ ਅਸੀਂ ਗੱਡੀਆਂ 'ਚ ਘੁੰਮਦੇ ਆ, ਕੋਠੀਆਂ ਬਣਾ ਕੇ ਬੈਠੇ ਆ। ਜਿਹੜੇ ਬੰਦੇ ਆਪਣੀ ਜ਼ਮੀਰ ਜਗਾ ਕੇ ਆਏ ਨੇ, ਉਹ ਹਿੱਸਾ ਲੈਂਦੇ ਨੇ, ਇੱਥੇ ਇਹੋ ਜਿਹੇ ਪ੍ਰੋਗਰਾਮ ਕਰਦੇ ਨੇ। ਸਾਨੂੰ ਦਿਲ ਖੋਲ੍ਹ ਕੇ ਆਪਣਾ ਇਹ ਕੰਮ ਪੂਰਾ ਸਾਲ ਬਾਅਦ ਆਉਂਦਾ ਇੱਕ ਦਿਨ ਜ਼ਿੰਦਗੀ ਦੇ ਵਿੱਚ, ਆਪਣੇ ਇੱਕ ਸਾਲ ਵਿੱਚ, ਉਹ ਖੁਸ਼ੀ ਨਾਲ ਔਰ ਖੂਬ ਅੱਛੇ ਢੰਗ ਨਾਲ ਮਨਾਉਣਾ ਚਾਹੀਦਾ ਵਾ। ਔਰ ਹਮੇਸ਼ਾ ਮੇਰੇ ਵੱਲੋਂ ਦੁਬਾਰੇ ਫਿਰ ਇਹੀ ਪ੍ਰਾਰਥਨਾ, ਪਰਮਾਤਮਾ ਤੁਹਾਨੂੰ ਔਰ ਤੁਹਾਡੇ ਪਰਿਵਾਰਾਂ ਨੂੰ ਔਰ ਆਲ ਸਰਵਿਸ ਜਿੰਨੇ ਸਰਵਿਸ ਕਰ ਰਹੇ ਨੇ ਜਵਾਨਾਂ ਨੂੰ, ਜੇਸੀਓ ਨੂੰ, ਅਫਸਰ ਨੂੰ, ਪਲਟਨ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਵਾਸਤੇ। ਮੈਂ ਹੁਣ ਇੱਥੇ ਦੀ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਕਿ ਆਪਣਾ ਟਾਈਮ ਕੱਢ ਕੇ ਇਹ ਮੂਹਰੇ ਹੋ ਕੇ ਕੰਮ ਕਰਦੇ ਨੇ। ਕੰਮ ਕਰਨਾ ਬਹੁਤ ਔਖੀ ਗੱਲ ਹੁੰਦੀ ਆ, ਮੂਹਰੇ ਲੱਗਣਾ ਕੋਈ ਕਿਸੇ ਦੇ ਵੱਸ ਦੀ ਗੱਲ ਹੁੰਦੀ ਨਹੀਂ ਗੀ। ਕੋਈ ਦਿਲ ਖੋਲ੍ਹ ਕੇ ਕੰਮ ਕਰਦਾ ਵਾ। ਮਿਹਰਬਾਨੀ ਕਰਕੇ ਮੈਂ ਇਹਨਾਂ ਨੂੰ ਸਨਮਾਨ ਕਰਨਾ ਚਾਹੁੰਦਾ ਵਾਂ, ਕਮੇਟੀ ਦੇ ਮੈਂਬਰਾਂ ਨੂੰ, ਜਿਹੜੇ ਹੈਗੇ ਨੇ ਪੰਜ ਮੈਂਬਰ, ਉਹ ਮਿਹਰਬਾਨੀ ਕਰਕੇ ਮੈਂ ਉਹਨਾਂ ਨੂੰ ਟਰੋਫੀ ਨਾਲ ਆਪਣੀ ਯੂਨਿਟ ਦੀ ਕਰਨਾ ਚਾਹੁੰਦਾ ਵਾਂ ਆਪਣੀ ਜਿਹੜੀ। ਠੀਕ ਆ।
ਤੇ ਸਨਮਾਨ ਦੇ ਰਹੇ ਨੇ ਕੈਪਟਨ ਦਰਸ਼ਨ ਸਿੰਘ ਸਾਹਿਬ, ਸੈਨਾ ਮੈਡਲ। ਮੈਂ ਬੇਨਤੀ ਕਰਾਂ ਹੌਲਦਾਰ ਅਮਰੀਕ ਸਿੰਘ, ਹਮੇਸ਼ਾ ਏਵਨ ਪਰਿਵਾਰ। ਸਨਮਾਨ ਥੋੜੇ ਨੇ, ਮੈਂ
ਨੱਚਣਾ ਨੁੱਚਣਾ।